ਨਹੀਂ, ਇਹ ਤਾਂ ਸਾਡੀ ਅਣਖ ਤੇ ਗੈਰਤ ਦੀ ਇਲੈਕਸ਼ਨ ਹੈ ਕਿ 40 ਸਾਲ ਹੋ ਗਏ ਅਕਾਲ ਤਖਤ ਤੇ ਤੋਪਾਂ ਮਾਰੀਆਂ ਨੂੰ, ਅਸੀਂ ਭੁੱਲੇ ਨਹੀਂ। ਇਸ ਕਰਕੇ ਇੱਕ ਸੁਨੇਹਾ ਦੇਣਾ ਹੈ ਮੇਰੇ ਵੀਰ, ਸਾਰੇ ਜਿੱਥੇ ਜਿੱਥੇ ਬੈਠੇ ਆ ਆਪੋ ਆਪਣੇ ਨਗਰਾਂ ਪਿੰਡਾਂ 'ਚ ਸੁਨੇਹਾ ਲਾ ਲਓ। ਆਹ ਜਿਹੜਾ ਤੁਹਾਡਾ ਇਲਾਕਾ ਹੈ, ਇੱਥੇ ਭਾਈ ਅਮ੍ਰਿਤਪਾਲ ਸਿੰਘ ਖੜਾ ਹੈ। ਅਮ੍ਰਿਤਪਾਲ ਸਿੰਘ ਨੇ ਕੋਈ ਕਤਲ ਨਹੀਂ ਕੀਤਾ, ਅਮ੍ਰਿਤਪਾਲ ਸਿੰਘ ਨੇ ਕੋਈ ਪਾਰਲੀਮੈਂਟ ਤੇ ਹਮਲਾ ਨਹੀਂ ਕੀਤਾ, ਅਮ੍ਰਿਤਪਾਲ ਸਿੰਘ ਕੋਲੋਂ ਕੋਈ ਗੈਰ ਕਾਨੂੰਨੀ ਹਥਿਆਰ ਨਹੀਂ ਫੜੇ ਗਏ, ਕੋਈ ਲਿਟਰੇਚਰ ਨਹੀਂ ਫੜਿਆ ਗਿਆ। ਤੇ ਫੇਰ ਅਚਾਨਕ ਹੀ, ਕਿਉਂਕਿ ਜਿਹੜਾ ਗੱਲ ਤੁਹਾਡੀ ਗੈਰਤ ਦੀ ਕਰੂਗਾ, ਅਣਖ ਦੀ ਕਰੂਗਾ, ਉਹ ਸੈਂਟਰ ਦੇ ਮਨ ਵਿੱਚ ਚੁੱਭਣਾ ਹੈ ਤੇ ਸਟੇਟ ਤਾਂ ਸੈਂਟਰ ਦੀ ਕਰਿੰਦਾ ਹੈ। ਇੱਥੇ 45 ਕੰਪਨੀਆਂ, 45,000 ਬੰਦਾ ਸੈਂਟਰ ਦਾ ਆਇਆ, ਘੇਰੇ ਪਾਏ, ਲੱਭਿਆ। ਸਾਧ ਸੰਗਤ ਜੀ, 47 37 ਦਿਨ, 37 ਦਿਨ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਨੂੰ ਲੱਭਿਆ ਨਹੀਂ। ਜਦੋਂ ਸਾਨੂੰ ਮਿਲਿਆ ਨਾ, ਮੈਂ ਕਿੱਥੇ ਰਿਹਾ? ਕਹਿੰਦਾ ਆਈਂ ਤੁਰਿਆ ਰਿਹਾ, ਮੈਂ ਵੱਟਾਂ ਤੇ ਫਿਰਦਾ ਰਿਹਾ, ਮਹਾਰਾਜ ਨੇ ਵੀ ਰੱਖਿਆ ਕੀਤੀ ਹੈ। ਸਾਧ ਸੰਗਤ ਜੀ, ਜਦੋਂ ਮਨ ਬਣਾ ਲਿਆ ਬਈ ਹੁਣ ਗ੍ਰਿਫਤਾਰੀ ਦੇਣੀ ਆ, ਮੈਂ ਇੱਕ ਬੇਨਤੀ ਕਰਾਂ, ਸਰਦਾਰ ਵਿਰਸਾ ਸਿੰਘ ਵਲਟੋਹਾ ਵੀ ਮੇਰਾ ਬਹੁਤ ਮਿੱਤਰ ਹੈ, ਪੰਥ ਦੇ ਵਿੱਚ ਬੜੀਆਂ ਵੱਡੀਆਂ ਘਟਨਾਵਾਂ ਉਹਨੇ ਸੰਘਰਸ਼ ਦੇ ਵਿੱਚ ਕੀਤੀਆਂ, ਸਤਿਕਾਰਯੋਗ ਹੈ, ਮੈਂ ਕਿਸੇ ਨੂੰ ਨਿੰਦਾ ਨਹੀਂ। ਅੱਜ ਮੁੱਦਾ ਕੀ ਹੈ? ਵਿਰਸਾ ਸਿੰਘ ਤੇ ਪਹਿਲਾਂ ਵੀ ਐਮਐਲਏ ਰਿਹਾ, ਫੇਰ ਬਣ ਜਾਊਗਾ। ਅੱਜ ਸਾਡੀ ਅਣਖ ਤੇ ਗੈਰਤ ਨੂੰ ਟੁੰਬਣ ਵਾਸਤੇ ਉਹਨਾਂ ਨੇ ਅਮ੍ਰਿਤਪਾਲ ਚੁਣਿਆ। ਇਸ ਕਰਕੇ ਸਾਨੂੰ ਅਮ੍ਰਿਤਪਾਲ ਨਾਲ ਖੜਨਾ ਚਾਹੀਦਾ। ਅਮ੍ਰਿਤਪਾਲ ਸਿੰਘ ਜਦੋਂ ਇਹ ਨਿਰਣਾ ਕਰ ਲਿਆ ਕਿ ਹੁਣ ਮੈਂ ਗ੍ਰਿਫਤਾਰੀ ਦੇਣੀ ਆ, ਉਹਨੇ ਕਿਹਾ ਵੀ ਜਿੱਥੋਂ ਮੈਂ ਵਾਰਸ ਪੰਜਾਬ ਦੀ ਜਥੇਬੰਦੀ ਆਰੰਭ ਕੀਤੀ ਸੀ, ਮੈਂ ਉੱਥੇ ਹੀ ਗ੍ਰਿਫਤਾਰੀ ਦੇਣੀ ਹੈ, ਕਿਉਂਕਿ ਮੈਂ ਉਸ ਚੀਜ਼ ਦੇ ਵਿੱਚ ਹਾਂ। ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦਾ, ਉਹਨੇ ਮੈਨੂੰ ਸੁਨੇਹਾ ਲਾਇਆ ਤੇ ਮੈਂ ਇਕੱਲੇ ਇੱਕ ਐਸਐਸਪੀ ਜਿਹੜਾ ਆਪਣੇ ਦਿਹਾਤੀ ਅੰਮ੍ਰਿਤਸਰ ਦਾ ਸਤਿੰਦਰ ਸਿੰਘ ਹੈ ਨਾ, ਉਹਨੂੰ ਮੈਂ ਦੱਸਿਆ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਗ੍ਰਿਫਤਾਰੀ ਦੇਣੀ ਆ। ਉੱਥੇ ਹੋਰ ਕੋਈ ਅਫਸਰ ਨਹੀਂ ਸੀ, ਕੋਈ ਘੇਰਾ ਨਹੀਂ ਸੀ, ਕੋਈ ਉੱਥੇ ਹੇੜਾ ਨਹੀਂ ਸੀ, ਪੰਜ ਬੰਦੇ ਪੁਲਿਸ ਦੇ ਸੀ। ਜਿਹੜਾ ਕਹਿੰਦੇ ਨੇ ਡਰ ਗਿਆ ਜੀ, ਉਹਨੇ ਨੇ ਸਰੈਂਡਰ ਕਰਨਾ ਸੀ ਜੀ, ਉੱਥੇ ਹੱਥ ਖੜੇ ਕਰਤੇ ਜੀ, ਇਹ ਫਾਲਤੂ ਗੱਲਾਂ ਨਾ ਤਾਂ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ ਭਾਈ ਵਿਰਸਾ ਸਿੰਘ ਵਾਸਤੇ ਕਰਨੀਆਂ ਚਾਹੀਦੀਆਂ, ਵਲਟੋਹੇ ਵਾਸਤੇ ਵੀ ਨਹੀਂ ਕਰਨੀਆਂ ਚਾਹੀਦੀਆਂ, ਨਾ ਉਹਨਾਂ ਦੇ ਸਾਥੀਆਂ ਨੂੰ ਭਾਈ ਅਮ੍ਰਿਤਪਾਲ ਵਾਸਤੇ ਕਰਨੀਆਂ ਚਾਹੀਦੀਆਂ। ਆਪਾਂ ਛੋਟੀ ਜਿਹੀ ਕੌਮ ਹੈ, ਕਿਹਦੇ ਨਾਲ ਲੜੀ ਜਾਂਦੇ ਆ? ਕਾਂਗਰਸ ਹੈ, ਭਾਜਪਾ ਹੈ, ਹੋਰ ਕਿੰਨੇ ਆ, ਉਹਨਾਂ ਤੋਂ ਪਾਸੇ ਹਟ ਕੇ ਤੁਸੀਂ ਆਪ ਹੀ ਉਲਝ ਗਏ। ਨਹੀਂ, ਹੁਣ ਸਮਾਂ ਹੈ ਭਾਈ ਅਮ੍ਰਿਤਪਾਲ ਸਿੰਘ ਨੂੰ ਜੇਲ੍ਹ ਚੋਂ ਕਢਾਉਣ ਦਾ। ਇਹ ਕੀ ਸਮਾਂ ਹੈ?
ਇਹ ਕੋਈ ਡੰਕੇ ਤੇ ਚੋਟ ਹੈ, ਕਿਉਂਕਿ ਤੁਹਾਡੀ ਅਣਖ ਤੇ ਗੈਰਤ ਨੂੰ ਟੁੰਬ ਕੇ ਉਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਫੜਿਆ ਨਾ, ਭੇਜ ਦਿੰਦੇ ਪੱਟੀ ਦੀ ਜੇਲ੍ਹ 'ਚ, ਅੰਮ੍ਰਿਤਸਰ ਭੇਜ ਦਿੰਦੇ, ਜਲੰਧਰ ਭੇਜ ਦਿੰਦੇ। ਇੱਥੋਂ 7ਵੀਂ ਸਟੇਟ ਹੈ ਅਸਾਮ, ਡਿਬਰੂਗੜ੍ਹ ਦੀ ਜੇਲ੍ਹ 'ਚ ਭੇਜਤਾ ਵੀ ਉੱਥੇ ਜਾ ਭਾਈ। ਜਲੀਲ ਹੀ ਕਰਦੇ ਆ ਨਾ। ਇਸ ਕਰਕੇ ਇਸ ਜਲਾਲਤ ਨੂੰ ਇੱਕ ਚੈਲੰਜ ਕਰਨਾ ਆਪਾਂ। ਇਹ ਮਰਦਾਂ ਬਹਾਦਰਾਂ ਦੀ ਕੌਮ ਹੈ। ਸਾਧ ਸੰਗਤ ਜੀ, ਜੇ ਉਹਨੇ ਨਿਰਣਾ ਲੈ ਹੀ ਲਿਆ, ਨਿਰਣਾ ਉਹਦਾ ਆਪਦਾ ਹੈ ਇਲੈਕਸ਼ਨ ਲੜਨ ਦਾ, ਪਰ ਜੇ ਉਹਨੇ ਨਿਰਣਾ ਲੈ ਹੀ ਲਿਆ, ਆਪਾਂ ਤਾਂ ਮੋਹਰ ਹੀ ਲਾਉਣੀ ਹੈ ਨਾ, ਮੋਹਰ ਲਾ ਕੇ ਦੱਸਣਾ ਹੀ ਹੈ ਨਾ ਵੀ ਜਿਹਨੂੰ ਤੁਸੀਂ ਜਲੀਲ ਕਰਨਾ ਚਾਹੁੰਦੇ ਆ, ਉਹ ਅਣਖ ਤੇ ਗੈਰਤ ਦੀ ਗੱਲ ਕਰਦਾ ਸਿੱਖਾਂ ਦੀ, ਅਸੀਂ ਉਹਦੇ ਨਾਲ ਖੜ੍ਹੇ ਹਾਂ, ਬਸ ਗੱਲ ਇੰਨੀ ਆ। ਇਸ ਕਰਕੇ ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ, ਡਰਿਓ ਨਾ। ਜਿਹੜੀਆਂ ਗੌਰਮੈਂਟਾਂ ਹੁੰਦੀਆਂ ਨਾ, ਇਹਨਾਂ ਦੇ ਕਈ ਢੰਗ ਹੁੰਦੇ ਡਰਾਉਣ ਦੇ, ਡਰਦਿਆਂ ਨੂੰ ਡਰਾਉਂਦੇ ਆ। ਡਰਨ ਦੀ ਲੋੜ ਨਹੀਂ। ਐਨ ਸ਼ਰੇਆਮ ਕੱਲਾ ਕੱਲਾ ਬੂਥ ਲਾਓ, ਝੰਡੇ ਲਾਓ, ਉਹਦਾ ਚੋਣ ਨਿਸ਼ਾਨ ਲਾਓ, ਦੋ ਦੋ ਗੱਡੀਆਂ ਰੱਖੋ ਇੱਕ ਇੱਕ ਪੋਲਿੰਗ ਬੂਥ ਤੇ, ਕੱਲੀ ਕੱਲੀ ਵੋਟ ਭੁਗਤਾਓ। ਇੱਥੇ ਜਿੱਤ ਤਾਂ ਉਹਨੇ ਜਾਣਾ ਹੀ ਹੈ, ਜਿੱਤ ਜਾਣਾ ਉਹਨੇ, ਪਰ ਉਹਨੂੰ ਕਿੰਨੀ ਵੱਡੀ ਲੀਡ ਦੇ ਵਿੱਚ ਜਿਤਾਉਣੇ ਆ, ਇਹ ਤੁਹਾਡਾ ਤਰਨ ਤਾਰਨ ਵਾਸੀਆਂ ਦਾ ਇੱਕ ਬਹੁਤ ਵੱਡਾ ਕ੍ਰੈਡਿਟ ਦੁਨੀਆ ਦੇ ਸਾਹਮਣੇ ਪੇਸ਼ ਹੋਣਾ ਹੈ। ਸਾਧ ਸੰਗਤ ਜੀ, ਦੁਨੀਆ 'ਚ ਬੈਠਾ ਸਿੱਖ ਤੁਹਾਡੇ ਵੱਲ ਵੇਖਦਾ। 128 ਦੇਸ਼ ਦੀਆਂ ਡੈਮੋਕ੍ਰੇਟਿਕ ਸਰਕਾਰਾਂ ਦੇਖਦੀਆਂ ਵੀ ਸਿੱਖ ਕੀ ਸੋਚਦੇ ਆ। ਸਿੱਖ ਨੀਵੀਂ ਪਾ ਜਾਂਦੇ ਆ ਕਿ ਅਣਖ ਨਾਲ ਜਿਉਣ ਵਾਲੇ ਦੇ ਨਾਲ ਖੜਦੇ ਆ। ਇਸ ਕਰਕੇ ਆਪਣਾ ਕਰਮ ਧਰਮ ਤੇ ਫਰਜ਼ ਬਣਦਾ ਹੈ ਕਿ ਦੋ ਬੰਦੇ ਆਪਾਂ ਇਹ ਜਿਤਾ ਲਏ। ਭਾਈ ਸਰਬਜੀਤ ਸਿੰਘ, ਦੇਖੋ 550 ਬੰਦੇ ਜਾਣੇ ਪਾਰਲੀਮੈਂਟ 'ਚ, 140 ਕਰੋੜ ਲੋਕਾਂ ਨੇ ਚੁਣ ਕੇ ਭੇਜਣੇ ਆ। ਉੱਥੇ ਦੋ ਬੰਦਿਆਂ ਨੇ ਕੋਈ ਘਮਸਾਨ ਨਹੀਂ ਪਾ ਦੇਣਾ, ਪਰ ਇਹਨਾਂ ਦੋ ਬੰਦਿਆਂ ਨੇ ਦੁਨੀਆ ਨੂੰ ਦੱਸ ਦੇਣਾ। ਇਹਨਾਂ ਦੋ ਬੰਦਿਆਂ ਨੇ, ਸਾਧ ਸੰਗਤ ਜੀ, ਜਿੰਨੇ ਡੈਮੋਕ੍ਰੈਟਿਕ ਦੇਸ਼ ਦੀਆਂ ਸਰਕਾਰਾਂ ਉਹਨਾਂ ਨੇ ਦੱਸ ਦੇਣਾ ਹੈ, UNO ਨੂੰ ਦੱਸ ਦੇਣਾ ਹੈ ਕਿ ਸਿੱਖ ਕੀ ਚਾਹੁੰਦੇ ਆ। ਇਹ ਤੁਹਾਡਾ ਇੱਕ ਸੁਨੇਹਾ ਜਾਣਾ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੇ 6 ਜੂਨ 1984 ਨੂੰ ਜਿਸ ਖੰਡੇ ਦੀ ਧਾਰ ਤੇ ਲਿਆ ਕੇ ਕੌਮ ਨੂੰ ਖੜ੍ਹਾ ਕੀਤਾ ਸੀ, ਕੌਮ ਅੱਜ ਵੀ ਉੱਥੇ ਹੀ ਖੜ੍ਹੀ ਹੈ। ਇਸ